ਹੁਲੜਬਾਜ਼ੋ ਹੁਣ ਸਾਵਧਾਨ ਹੋ ਜਾਓ। ਜੇਕਰ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੇ ਹੁੱਲੜਬਾਜ਼ੀ ਕੀਤੀ ਤਾਂ ਤੁਹਾਨੂੰ ਪਛਤਾਉਣਾ ਪੈ ਸਕਦਾ ਹੈ। ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਮੌਕੇ ਜੇ ਕਿਸੇ ਨੇ ਨਗਰ ਕੀਰਤਨ ਦੇ ਵਿੱਚ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਵੀ ਕੀਤੀ ਤਾਂ ਉਸ ਦਾ ਜ਼ਿੰਮੇਵਾਰ ਉਹ ਖੁਦ ਹੋਵੇਗਾ। ਉਸ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ ਅਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਵੀ ਹੋਵੇਗੀ। ਇਹ ਕਹਿਣਾ ਹੈ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਕਲਸੀ ਹੋਣਾਂ ਦਾ।
ਦੇਖੋ ਜੀ, ਇੱਕ ਤੇ ਟ੍ਰੈਫਿਕ ਦਾ ਜਿਹੜਾ ਸਾਰਾ ਹੀ ਮੈਨੇਜ ਕੀਤਾ ਵੀ ਕਿਸ ਤਰ੍ਹਾਂ ਕੋਈ ਪਾਲਕੀ ਸਾਹਿਬ ਜਦੋਂ ਸਾਡੇ ਬਟਾਲੇ ਵਿਖੇ ਆਪਾਂ ਰਿਸੀਵ ਕਰਾਂਗੇ, ਪਾਲਕੀ ਸਾਹਿਬ ਨੂੰ ਕੋਈ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ, ਉਸ ਅਕੋਰਡਿੰਗ ਸਾਰਾ ਇਹਨੂੰ ਮੈਨੇਜ ਕਰਕੇ ਆਏ ਹਾਂ ਔਰ ਦੇਖ ਕੇ ਆਏ ਹਾਂ। ਜਿੱਥੇ ਜਿੱਥੇ ਕੋਈ ਕਮੀਆਂ ਨਜ਼ਰ ਆ ਰਹੀਆਂ, ਉਹਨਾਂ ਕਮੀਆਂ ਨੂੰ ਦੂਰ ਕਰਾਂਗੇ ਆਪ।
ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿਆਹ ਪੁਰਬ ਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਲਈ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਧਿਕਾਰੀਆਂ ਦੇ ਨਾਲ ਬਟਾਲਾ ਸ਼ਹਿਰ ਪਹੁੰਚੇ, ਜਿੱਥੇ ਉਹਨਾਂ ਨੇ ਪੂਰੇ ਸ਼ਹਿਰ ਦੇ ਵਿੱਚ ਜਿਸ ਰਸਤੇ ਤੋਂ ਨਗਰ ਕੀਰਤਨ ਕੱਢਣਾ ਹੈ ਉਸ ਰਸਤੇ ਦਾ ਜਾਇਜ਼ਾ ਲਿਆ ਤੇ ਜਿਹੜੀਆਂ ਕਮੀਆਂ ਸਨ ਉਹ ਦੂਰ ਕਰਨ ਦੇ ਲਈ ਅਧਿਕਾਰੀਆਂ ਨੂੰ ਹੁਕਮ ਸੁਣਾਏ। ਇਸ ਮੌਕੇ ਵਿਧਾਇਕ ਨੇ ਕਿਹਾ, ਪ੍ਰਬੰਧ ਲਗਭਗ ਮੁਕੰਮਲ ਹੋ ਗਏ ਨੇ, ਜਿਹੜੀਆਂ ਕੋਈ ਕਮੀਆਂ ਨੇ ਉਹ ਵੀ ਅਧਿਕਾਰੀਆਂ ਨੂੰ ਕਹਿ ਦਿੱਤਾ ਹੈ ਤੇ ਜਲਦ ਹੀ ਇਹ ਵੀ ਮੁਕੰਮਲ ਕਰ ਲਈਆਂ ਜਾਣਗੀਆਂ।
ਕੌਣ ਕੌਣ ਆ ਰਿਹਾ ਜੀ? ਜਿਸ ਤਰ੍ਹਾਂ ਪਿਛਲੀ ਵਾਰੀ ਦੋ ਮੰਤਰੀ ਆਏ ਸਨ, ਤੁਸੀਂ ਆਪ ਹੀ, ਇਸ ਵਾਰ ਕੌਣ ਕੌਣ ਆ ਰਿਹਾ?
ਦੇਖੋ ਜੀ, ਸਾਡੇ ਵੱਲੋਂ ਤਾਂ ਸੱਦਾ ਸਾਰਿਆਂ ਨੂੰ ਆ। ਹੁਣ ਜਿਹੜੇ ਵੀ ਆਉਂਦੇ ਨੇ ਉਹਨਾਂ ਦਾ ਆਪਾਂ welcome ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ।
ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਕਿੱਦਾਂ ਦੀਆਂ ਤਿਆਰੀਆਂ?
ਪ੍ਰੋਪਰਲੀ ਤੁਸੀਂ ਵੇਖੋਗੇ ਵੀ ਇਸ ਟਾਈਮ ਪ੍ਰੋਪਰਲੀ ਤਿਆਰੀਆਂ ਚੱਲ ਰਹੀਆਂ ਸਾਡੀਆਂ। ਸਰਕਾਰ ਵੱਲੋਂ ਕਿਸੇ ਕਿਸਮ ਦੀ ਢਿੱਲ ਨਹੀਂ ਹੈ ਜੀ। ਹਰ ਪੱਖੋਂ ਜਿੱਥੇ ਕਿਤੇ ਪੈਸਾ ਖਰਚਣ ਦੀ ਜ਼ਰੂਰਤ ਆ, ਉੱਥੇ ਪੈਸਾ ਖਰਚਿਆ ਜਾ ਰਿਹਾ। ਜਿੱਥੇ ਵੀ ਜਿਹੜੀ ਵੀ ਕਿਸਮ ਦੀ ਜ਼ਰੂਰਤ ਪੈ ਰਹੀ ਆ, ਉੱਥੇ ਆਪਾਂ ਉਹਨੂੰ ਤਰਜੀਹ ਦੇ ਕੇ ਲਵਾ ਰਹੇ ਹਾਂ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੀਆਂ ਸੰਗਤਾਂ ਨੂੰ ਵੀ ਇਹੋ ਬੇਨਤੀ ਕਰਾਂਗਾ ਵੀ ਬਾਬਾ ਜੀ ਦਾ ਵਿਆਹ ਆ ਰਿਹਾ ਤੇ ਆਓ ਆ ਕੇ ਆਪਾਂ ਬਟਾਲੇ ਪਹੁੰਚੀਏ। ਔਰ 9 ਤਰੀਕ ਨੂੰ ਜਦੋਂ ਪਾਲਕੀ ਸਾਹਿਬ ਜਿਹੜੀ ਰਿਸੀਵ ਕਰਾਂਗੇ ਆਪਾਂ, ਹਸਰੀ ਦੇ ਪੁਲ ਦੇ ਉੱਤੇ ਇੱਕ ਆਤਿਸ਼ਬਾਜ਼ੀ ਦਾ ਜਿਹੜਾ ਵੱਖਰਾ ਜਿਹੜਾ ਦ੍ਰਿਸ਼ ਜਿਹੜਾ ਉਹ ਨਜ਼ਰ ਆਊਗਾ। ਔਰ ਮੈਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦਾ ਵੀ ਸਾਰੇ ਸ਼ਹਿਰ ਵਾਸੀ ਆ ਕੇ ਇੱਥੇ ਆ ਕੇ ਇਕੱਠੇ ਹੋਣ ਹੋ ਕੇ ਤੇ ਆਤਿਸ਼ਬਾਜ਼ੀ ਦਾ ਜਿਹੜਾ ਪਾਲਕੀ ਸਾਹਿਬ ਦਾ ਜੀ ਆਇਆਂ ਨੂੰ ਕਰੀਏ ਤੇ ਆਤਿਸ਼ਬਾਜ਼ੀ ਦਾ ਵੀ ਜਿਹੜਾ ਚੈੱਕ ਕਰ।
ਇੱਕ ਇਸ ਵਾਰ ਬੜਾ ਵਧੀਆ ਉਪਰਾਲਾ ਸਰਕਾਰ ਦੇ ਵੱਲੋਂ ਹਦਾਇਤਾਂ ਜਿਹੜੀਆਂ ਕੀਤੀਆਂ ਗਈਆਂ ਤੇ ਪ੍ਰਸ਼ਾਸਨ ਉਹਨੂੰ ਮੰਨ ਰਿਹਾ ਕਿ ਜਿੰਨੇ ਵੀ ਹੁੱਲੜਬਾਜ਼ ਨੇ ਉਹਨਾਂ ਨੂੰ ਇਸ ਵਾਰ ਕਹਿੰਦੇ ਜ਼ਰੂਰ ਨਾ।
ਹੂੰ ਹੂੰ ਦੇਖੋ ਜੀ, ਗੱਲ ਕਲੀਅਰ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਜਿੰਨੇ ਵੀ ਹੁੱਲੜਬਾਜ਼ ਵੀ ਕੌਣ ਨੇ? ਸਾਡੇ ਪਰਿਵਾਰਾਂ ਦੇ, ਮੈਂ ਕਹਿ ਸਕਦਾ ਵੀ ਸਾਡੇ ਲੋਕਲ ਹੀ, ਉਹ ਕਿਹੜਾ ਪਾਕਿਸਤਾਨੋਂ ਆਉਂਦੇ ਆ ਜਾਂ ਬਾਹਰੋਂ। ਪਰ ਮੈਂ ਇੱਕੋ ਗੱਲ ਉਹਨਾਂ ਨੂੰ ਪੰਜਾਬੀ 'ਚ ਵੀ ਦੱਸਣਾ ਚਾਹੁੰਦਾ ਵਾਂ ਵੀ ਆਪਾਂ ਸਾਡੇ ਘਰੇ ਵੀ ਪਰਿਵਾਰ ਹੈਗੇ ਨੇ। ਅਸੀਂ ਚਾਹੁੰਦੇ ਹਾਂ ਵੀ ਬਟਾਲੇ ਨੂੰ ਇੱਕ ਪਰਿਵਾਰ ਵਾਲਾ ਮਾਹੌਲ ਦਿੱਤਾ ਜਾਵੇ, ਨਾ ਕਿ ਆਪਾਂ ਜਿਹੜੀਆਂ ਹੁੱਲੜਬਾਜ਼ੀਆਂ ਕਰਕੇ ਵੀ ਆਪਾਂ ਆਪਣੇ ਆਪ ਨੂੰ ਸ਼ੋਅ ਕਰੀਏ ਵੀ ਉਹਦੇ ਵਿੱਚ ਕੋਈ ਚੰਗਿਆਈ ਨਹੀਂ ਆ। ਉਹ ਆਪਣੇ ਆਪ 'ਚ ਪਤਾ ਲੱਗਦਾ ਵੀ ਇਸ ਬੰਦੇ ਦਾ ਮਾਈਂਡ ਜਾਂ ਇਹ ਬੰਦੇ ਦੀ ਦਿਸ਼ਾ, ਇਹਨੂੰ ਸਿੱਖਿਆ ਜਿਹੜੀ ਹੈ ਇਹਦੇ ਪਰਿਵਾਰਾਂ ਵੱਲੋਂ ਕਿਸ ਤਰ੍ਹਾਂ ਦੀ ਮਿਲੀ ਹੈ। ਸੋ ਇਹਦੇ ਵਿੱਚ ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਜਿਹੜੇ ਹੁੱਲੜਬਾਜ਼ੀਆਂ ਤੋਂ ਬਿਲਕੁਲ ਐਰਕੀ ਸਖਤੀ ਵਰਤੀ ਗਈ ਹੈ ਔਰ ਵਰਤੀ ਜਾਊਗੀ। ਜਿਹੜਾ ਵੀ ਕੋਈ ਫੜਿਆ ਗਿਆ ਇਸ ਕੰਮ ਦੇ ਵਿੱਚ, ਉਹ ਬਖਸ਼ਿਆ ਨਹੀਂ ਜਾਊਗਾ।
ਜ਼ਿਕਰਯੋਗ ਹੈ ਕਿ ਕੋਈ ਵੀ ਨਗਰ ਕੀਰਤਨ ਹੋਵੇ, ਹੁੱਲੜਬਾਜ਼ਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਜਿਸ ਕਰਕੇ ਪਹਿਲਾਂ ਹੀ ਇਹਨਾਂ ਨੌਜਵਾਨਾਂ ਨੂੰ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਜੇਕਰ ਇਹਨਾਂ ਦੇ ਵੱਲੋਂ ਵਿਆਹ ਪੂਰਵ ਦੇ ਵਿੱਚ ਨਗਰ ਕੀਰਤਨ ਦੇ ਵਿੱਚ ਕਿਸੇ ਵੀ ਤਰੀਕੇ ਦੀ ਸ਼ਰਾਰਤ ਕੀਤੀ ਗਈ ਤਾਂ ਇਸ ਦੇ ਜ਼ਿੰਮੇਵਾਰ ਉਹ ਖੁਦ ਹੋਣਗੇ ਅਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇਗੀ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.